ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਮੈਨੂੰ ਚੁੱਪ ਕਰ ਜਾਂਦਾ ਓ ਆਪ ਹੀ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਮੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਮੈਂ ਵੀ ਤੁਹਾਡੇ ਮਗਰ ਆਵਾਂ। ਤੇ ਸਾਡੇ ਲਈ ਕਿਉਂ ਹੋਵੇ ਨੇ ਡਾਲੀ, ਤੁਹਾਡੇ ਪਿਤਾ ਦਾ ਨਾਂ ਰੋਸ਼ਨ ਚਾਹਾਂਗੀ।
Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਦੋ ਛੋਟੇ-ਛੋਟੇ ਬੱਚਿਆਂ ਨਾਲ ਮਿਲਾਉਣ ਦੇ ਲਈ ਲੈ ਕੇ ਆਏ ਹਾਂ। ਅੱਜ ਦੀ ਇਹ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ, ਅ, ਕਿਉਂਕਿ ਦੋ ਛੋਟੀਆਂ-ਛੋਟੀਆਂ ਬੱਚੀਆਂ ਨੇ ਅ, ਜਿਨ੍ਹਾਂ ਦੀ ਨਿਗਾਹ ਵੈ ਜੋ ਨਹੀਂ ਹੈਗੀ ਹੈ, ਪਰ ਜੇਕਰ ਤੁਸੀਂ ਉਹਨਾਂ ਦੀ ਆਵਾਜ਼ ਸੁਣ ਲਓ, ਉਹਨਾਂ ਦੀ ਸੁਰੀਲੀ ਆਵਾਜ਼ ਜੋ ਕਿ ਤੁਹਾਨੂੰ ਮੰਤਰਮੁਗਧ ਕਰ ਦੇਵੇਗੀ। ਉਹ ਆਵਾਜ਼ ਜਿਸਨੇ ਕਿ ਅ, ludhiana ਦੇ DC ਸਾਹਿਬ ਦਾ ਵੀ ਦਿਲ ਜਿੱਤ ਲਿਆ ਔਰ ਉਹਨਾਂ ਨਾਲ ਮੁਲਾਕਾਤ ਵੀ ਹੋਈ ਹੈ। ਬੱਚਿਆਂ ਨਾਲ ਮੁਲਾਕਾਤ ਕਰਨ ਦੇ ਲਈ ਅਸੀਂ ਆਏ ਹਾਂ ਔਰ ਬੱਚਿਆਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਇਸ ਅ, ਜੋ ਕਲਾ ਦੇ ਬਾਰੇ, ਟੈਲੈਂਟ ਦੇ ਬਾਰੇ ਵੀ ਜਾਣਾਂਗੇ। ਨਾਲ ਉਹਨਾਂ ਦੇ ਪਿਤਾ ਵੀ ਮੌਜੂਦ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਸੋ ਇਹ ਅ, ਬਹੁਤ ਖਾਸ ਅ, ਜੋ ਕਿ ਮੁਲਾਕਾਤ ਹੈ ਰਹਿਣ ਵਾਲੀ ਹੈ। ਸ਼ੁਰੂਆਤ ਕਰਦੇ ਹਾਂ ਅ, ਛੋਟੀ ਬੇਟੀ ਤੋਂ, ਯਾਨੀ ਕਿ ਪਲਕ ਤੋਂ। ਜੀ ਪਲਕ, ਕਿਵੇਂ ਹੋ?
ਠੀਕ।
ਜੀ, ਅ, ਸੋ ਤੁਸੀਂ ਅ, ਆਵਾਜ਼ ਤੁਹਾਡੀ ਬਹੁਤ ਸੁਰੀਲੀ ਹੈ, ਲੁਧਿਆਣੇ ਦੇ ਵਿੱਚ ਅ, ਲੋਕ ਹੈ ਜੋ ਤੁਹਾਡੀ ਆਵਾਜ਼ ਨੂੰ ਬਹੁਤ ਪਸੰਦ ਕਰ ਰਹੇ ਨੇ। ਕਿਵੇਂ ਦਾ ਲੱਗਦਾ ਵੈ ਅ, ਜਦੋਂ ਲੋ- ਲੋਕ ਤੁਹਾਡੀ ਪ੍ਰਸ਼ੰਸਾ ਕਰਦੇ ਨੇ?
ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਗਾਣ ਦਾ ਸੁਪਨਾ ਸੀ ਕਿ ਮੈਂ ਵੱਡੀ ਹੋ ਕੇ ਸਿੰਗਰ ਬਣੂੰਗੀ, ਗਾਣਾ ਗਾਊਂਗੀ। ਤੇ ਹੁਣ ਜਦੋਂ ਅ, ਜਿਵੇਂ ਸਭ ਕਹਿੰਦੇ ਨੇ ਵੀ ਵਧੀਆ ਗਾਉਂਦੀ ਹਾਂ ਮੈਂ, ਅੱਛਾ ਗਾਉਂਦੀ ਹਾਂ, ਉਸ ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਜੀ, ਅ, ਸੋ ਅ, ਭਾਵਨਾ ਬੇਟਾ, ਤੁਸੀਂ ਅ, ਕਿਵੇਂ ਦਾ ਲੱਗਦਾ ਹੈ, ਕਿਉਂਕਿ ਅ, ਤੁਸੀਂ DC ਸਾਹਿਬ ਨਾਲ ਵੀ ਦੋਨੋਂ ਜਣੇ ਮਿਲੇ ਹੋ, ਅ, ਕਿਵੇਂ ਦਾ ਲੱਗਿਆ ਤੁਹਾਨੂੰ ਜਦੋਂ ਤੁਹਾਡੀ ਪ੍ਰਸ਼ੰਸਾ ਕੀਤੀ ਗਈ?
ਤਾਂ ਬਹੁਤ ਖੁਸ਼ੀ ਹੁੰਦੀ ਕਿ ਹਾਂ, ਕਿਸੇ ਨੇ ਮਤਲਬ ਸਾਨੂੰ ਇਹ ਤਾਂ ਕਿ ਇਹ ਕਿਹਾ ਕਿ ਹਾਂ, ਸਾਡੀ ਆਵਾਜ਼ ਵਧੀਆ। ਸਾਨੂੰ ਇਹ ਤੋਂ ਨਹੀਂ ਕੋਈ ਮਤਲਬ ਕਿ ਅਸੀਂ ਸਾਨੂੰ ਦਿਖਦਾ ਨਹੀਂ ਜਾਂ ਇੱਦਾਂ, ਸਾਨੂੰ ਸਿਰਫ ਆਪਣੇ ਗਾਣ 'ਤੇ ਮਤਲਬ ਹੈ।
ਅੱਛਾ, ਆਵਾਜ਼ ਤੁਹਾਡੀ ਬਹੁਤ ਸੁਰੀਲੀ ਹੈ। ਸੋ ਇੱਕ ਵਾਰ ਦਰਸ਼ਕਾਂ ਨੂੰ ਵੀ, ਕਿਉਂਕਿ ਬਹੁਤ ਹਜ਼ਾਰਾਂ ਹੀ ਲੋਕ ਤੁਹਾਨੂੰ ਦੇਖ ਰਹੇ ਨੇ, ਦਰਸ਼ਕਾਂ ਨੂੰ ਕੁਝ ਸੁਣਾਉਣਾ ਚਾਹੋਗੇ?
ਹਾਂਜੀ।
ਕਿਹੜਾ ਗੀਤ ਹੈ ਜੋ ਤੁਹਾਡਾ ਫੇਵਰੇਟ ਹੈ, ਜਿਹੜਾ ਤੁਸੀਂ ਅਕਸਰ ਹੈ ਜੋ ਗੁੰਗੁਣਾਉਂਦੇ ਰਹਿੰਦੇ ਹੋ, ਗਾਉਂਦੇ ਰਹਿੰਦੇ ਹੋ?
ਸੁਰਮੇਦਾਨੀ ਗੁਣਗੁਣਾਉਂਦੇ ਰਹਿੰਦੇ ਹਾਂ ਅਸੀਂ।
ਅੱਛਾ, ਅਤੇ ਹਾਰਮੋਨੀਅਮ ਵੀ ਨਾਲ ਵਜਾਉਂਦੇ ਹੋ ਜਾਂ ਫਿਰ ਅ, ਦੀ ਗਾਓਗੇ?
ਨਹੀਂ ਨਹੀਂ, ਹਾਰਮੋਨੀਅਮ ਤੇ ਆਉਂਦਾ ਸਾਨੂੰ।
ਅੱਛਾ, ਹਾਰਮੋਨੀਅਮ ਤੇ ਜ਼ਰੂਰ ਇੱਕ ਵਾਰੀ ਸੁਣਾਇਓ ਫਿਰ। ਸੋ ਬਿਲਕੁਲ ਜਿਵੇਂ ਦੇਖ ਸਕਦੇ ਹੋ ਕਿ ਅ, ਜੋ ਬਹੁਤ ਸੁਰੀਲੀ ਆਵਾਜ਼ ਹੈ, ਇਸ ਦੇ ਨਾਲ ਨਾਲ ਹੀ ਅ, ਜੋ ਹਾਰਮੋਨੀਅਮ ਦੇ ਉੱਤੇ ਅ, ਜੋ ਅ, ਪੂਰੀ ਪਕੜ ਵੀ ਕਹਿ ਸਕਦੇ ਹਾਂ, ਬੱਚਿਆਂ ਦੀ ਛੋਟੀ ਉਮਰ ਤੋਂ ਹੀ ਸ਼ੁਰੂਆਤ ਹੋ ਚੁੱਕੀ ਹੈ ਔਰ ਅ, ਗੀਤ ਬਹੁਤ ਸੋਹਣੇ ਗਾਉਂਦੇ ਨੇ। ਸੋ ਗੀਤ ਤੁਹਾਨੂੰ ਸੁਣਾਉਂਦੇ ਹਾਂ। ਅ, ਜੀ ਬੱਚੇ, ਗਾ ਕੇ ਸੁਣਾਓ।
ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ। ਉਹਦੀ ਪੈਰ ਚਾਲ ਸੋਹਣਾ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਬਾਕ ਵੀ। ਉਹ ਵੀ ਮੌਕੇ ਦੀ ਨਜ਼ਾਕਤ ਪਛਾਣ ਕੇ ਸਈਓ ਚੁੱਪ ਕਰ ਜਾਂਦਾ ਉਹ ਆਪ ਵੀ। ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇ, ਦੁਪੱਟਾ ਸਿਰੋਂ ਨਹੀਂ ਓ ਲਾਹੀਦਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ। ਉਹਦੇ ਖਿਆਲਾਂ ਦੀਆਂ ਪੱਤਰਾਂ ਤੇ ਬੈਠੀ ਨੂੰ ਹਰ ਦਿਨ ਚੜ੍ਹਦੀ ਤੋਂ ਪੈ ਜਾਂਦੀ ਸ਼ਾਮ ਦੀ। ਉੱਤੋਂ ਕੁੜੀਆਂ ਦੇ ਕਾਲਜੇ ਮਚਾਉਣ ਨੂੰ ਮੈਂ ਉਹਦਾ ਬੁੱਲ੍ਹਾਂ ਉੱਤੇ ਰੱਖਦੀ ਆਂ ਨਾਮ ਨੀ। ਜਦੋਂ ਹਿੱਲਦਾ ਨਾ ਪੱਤਾ ਕਿਸੇ ਪਾਸੇ, ਹਾਏ ਉਦੋਂ ਦਾ ਗੀਤ ਗਾਈਦਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਵੇ ਹੋਰ ਮੈਨੂੰ ਕੀ ਚਾਹੀਦਾ।
ਬਹੁਤ ਬਹੁਤ ਅੱਛੇ ਬੇਟਾ, ਬਹੁਤ ਅੱਛੇ ਗਾਇਆ। ਅ, ਸੋ ਬਿਲਕੁਲ ਦੇਖ ਸਕਦੇ ਹੋ ਆਵਾਜ਼ ਕਿੰਨੀ ਸੁਰੀਲੀ ਹੈ। ਕੁਝ ਸਮੇਂ ਲਈ ਤਾਂ ਅ, ਜੋ ਆਵਾਜ਼ ਦੀ ਗਹਿਰਾਈ ਦੇ ਵਿੱਚ ਜੋ ਮਨ ਉਤਰ ਜਾਂਦਾ ਵੈ ਔਰ ਅ, ਵਿਅਕਤੀ ਹੈ ਜੋ ਮੰਤਰ ਮੁਗਧ ਹੋ ਜਾਂਦਾ ਵੈ। ਸੋ ਬੇਟਾ, ਇਹ ਕਿਵੇਂ ਸਿੱਖਦੇ ਹੋ?
ਇਹ ਅਸੀਂ ਜਿਵੇਂ ਟੀ ਵੀ 'ਤੇ ਸੁਣ ਸੁਣ ਕੇ
ਪਹਿਲਾਂ ਗਾਣੇ ਨੂੰ ਪਹਿਲਾਂ ਅਸੀਂ ਦੇਖਦੇ ਹਾਂ ਕਿ ਕਿੱਦਾਂ ਗਾਉਂਦੇ ਆ, ਮਤਲਬ ਕਿਹੜੇ ਸੁਰ 'ਚ ਗਾਉਂਦੇ।
ਕਿੱਦਾਂ ਗਾਉਂਦੇ ਆ, ਉਹ ਕਿਹੜੀ ਕਿਹੜੀ ਸੁਰ 'ਚ ਗਾਉਂਦੇ ਅਤੇ ਕਿਹੜੀ ਕਿਹੜੀ ਲਾਈਨ ਬੋਲਦੇ ਆ, ਅਤੇ ਉਹੀ ਅਸੀਂ ਜਿ ਜਿੱਦਾਂ ਉਹ ਲਾਈਨ ਬੋਲਦੇ ਆ ਗਾਣੇ 'ਚ, ਜਿਹੜੀ ਤਰਜ਼ 'ਚ ਬੋਲਦੇ, ਪਹਿਲੇ ਉਹ ਲਾਈਨ ਨੂੰ ਯਾਦ ਕਰਦੇ, ਫਿਰ ਉਹੀ ਤਰਜ਼ 'ਚ ਅਸੀਂ ਉਹ ਲਾਈਨ ਗਾ ਕੇ ਦੇਖਦੇ ਹਾਂ ਜਿੱਦਾਂ ਉਹ ਟੀ ਵੀ 'ਚ ਗਾਉਂਦੇ ਆ।
ਪਹਿਲਾਂ ਤਾਂ ਉਹਨੂੰ ਯਾਦ ਕਰਦੇ ਹਾਂ ਲਾਈਨ।
ਉਸ ਤੋਂ ਬਾਅਦ ਫਿਰ ਅਸੀਂ ਸੋਚਦੇ ਵੀ ਇਹਨੂੰ ਹਾਰਮੋਨੀਅਮ 'ਤੇ ਜਿਵੇਂ ਨਿਕਾਲਣ ਦੀ ਕੋਸ਼ਿਸ਼ ਕਰੀਏ, ਫਿਰ ਅਸੀਂ।
ਤੇ ਜਿੱਦਾਂ ਉਹ ਗਾਣੇ ਜਿਹੜੇ ਸੁਰ ਤੋਂ ਗਾਣੇ ਸ਼ੁਰੂ ਕਰਦੇ ਆ, ਮਤਲਬ ਕੁਛ ਵੀ ਸ਼ੁਰੂ ਕਰਦੇ ਆ, ਤੇ ਪਹਿਲਾਂ ਉਹ ਸੁਰ ਨੂੰ ਅਸੀਂ ਫਿਰ ਪਹਿਲਾਂ ਸੁਣਦੇ ਹਾਂ, ਇਹਦੇ ਉੱਤੇ ਲੱਭਦੇ ਹਾਂ ਕਿ ਕਿਹੜੇ ਸੁਰ ਤੋਂ ਸ਼ੁਰੂ ਹੁੰਦਾ, ਮਿਲਾਉਂਦੇ ਹਾਂ, ਤੇ ਫਿਰ ਉੱਥੋਂ ਜਦੋਂ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਕਰਕੇ ਮਤਲਬ ਗਾਣੇ ਨੂੰ ਅੱਗੇ ਵਧਾਉਂਦੇ ਹਾਂ। ਅਸੀਂ ਪਹਿਲਾਂ ਖੁਦ ਇੱਕ ਲਾਈਨ ਮਾੜੀ ਜਿਹੀ ਗਾਵਾਂਗੇ, ਸੁਰਮੇਦਾਨੀ, ਜਿਵੇਂ ਮੰਨ ਲਓ ਸਿੱਖਦੀ ਸੁਰਮੇਦਾਨੀ, ਉਹਨੂੰ ਪਹਿਲਾਂ ਪਹਿਲਾਂ ਮੈਂ ਗਾਊਂਗੀ ਤੇ ਉਹ ਧਿਆਨ ਨਾਲ ਦੇਖੂੰਗੀ ਕਿਹੜੇ ਸੁਰ ਤੋਂ ਸ਼ੁਰੂ ਹੁੰਦਾ।
ਕਿਹੜੇ ਸੁਰ ਤੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਫਿਰ ਉਹੀ ਸੁਰ ਤੋਂ ਅਸੀਂ ਜਿੱਦਾਂ ਅਸੀਂ ਗਾਵਾਂਗੇ, ਉਹੀ ਸੁਰ ਤੋਂ ਫਿਰ ਅਸੀਂ ਉਦੋਂ ਕਰ ਦਿੰਦੇ ਤਰਜ਼।
ਹਾਂ, ਅਸੀਂ ਕੱਢ ਦਿੰਦੇ ਹਾਂ।
ਜਿਵੇਂ ਤੁਸੀਂ ਅ, ਜਦੋਂ ਤਰਜ਼ ਕਰਦੇ ਹੋ, ਫਿਰ ਉਹਦੀ ਪ੍ਰੈਕਟਿਸ ਕਰਦੇ ਰਹਿੰਦੇ ਹੋ,
ਹਾਂਜੀ।
ਹਾਂਜੀ ਹਾਂਜੀ।
ਫਿਰ ਉਹ ਉਵੇਂ ਉਵੇਂ ਫਿਰ ਅੱਗੇ ਅੱਗੇ ਉਹ ਵਧੀਆ ਤਰੀਕੇ ਨਾਲ ਆਉਂਦਾ।
ਹਾਂਜੀ।
ਹਾਂਜੀ, ਫਿਰ ਗਲਤ ਨਹੀਂ ਹੁੰਦਾ ਨਾ ਵਿੱਚ ਫਿਰ।
ਅ, ਸੋ ਪ੍ਰੈਕਟਿਸ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ?
ਅਸੀਂ ਜਦੋਂ ਮਤਲਬ ਫ੍ਰੀ ਹੁੰਦੇ ਹਾਂ, ਘਰੇ ਵੀ ਹੁੰਦੇ ਹਾਂ ਤੇ ਜਿਵੇਂ ਸਕੂਲ 'ਚ ਵੀ ਹੋਈਏ, ਹੋਸਟਲ 'ਚ ਜਦੋਂ ਚੱਲ ਜਾਂਦੇ ਸਕੂਲ ਤੋਂ ਬਾਅਦ, ਤੇ ਉਦੋਂ ਜਦੋਂ ਵੀ ਫ੍ਰੀ ਹੁੰਦੇ ਹਾਂ ਉਦੋਂ ਫਿਰ ਅਸੀਂ ਹਾਰਮੋਨੀਅਮ ਲੈ ਕੇ ਬਹਿੰਦੇ ਹਾਂ ਪਹਿਲਾਂ ਤਾਂ ਅਸੀਂ।
ਅੱਛਾ, ਯਾਨੀ ਕਿ ਪ੍ਰੈਕਟਿਸ ਹੈ ਲਗਾਤਾਰ ਚੱਲਦੀ ਰਹਿੰਦੀ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਅ, ਤੇ ਦੋਨਾਂ ਦਾ ਫੇਵਰੇਟ ਸਿੰਗਰ ਤੁਹਾਡਾ ਕੌਣ ਹੈ? ਕਿਹੜੀ ਕਿਹਦੀ ਆਵਾਜ਼ ਤੁਹਾਨੂੰ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ?
ਸਤਿੰਦਰ ਸਰਤਾਜ।
ਸਰ ਸਤਿੰਦਰ ਸਰਤਾਜ।
ਅੱਛਾ, ਅ, ਸਤਿੰਦਰ ਸਰਤਾਜ ਜੀ ਦਾ ਗਾਣਾ ਉਹਨਾਂ ਦਾ ਕਿਹੜਾ ਫੇਮਸ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ ਤੇ ਤੁਸੀਂ ਗਾਉਂਦੇ ਰਹਿੰਦੇ ਹੋ?
ਉਹੀ ਕੀ ਕਹਿੰਦੇ, ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ ਹੋਈ ਹੈ।
ਜੀ, ਸੋ ਇਹਦੇ ਦੋ ਬੋਲ ਹੈ, ਇਹਦੀ ਗਾ ਕੇ ਸੁਣਾਓ।
ਹਾਂਜੀ।
ਇਹਦੇ ਇੱਕ ਪੈਰਾ ਗਾ ਲੈਂਦੇ।
ਜੀ।
ਅੱਜ
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨੀ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ। ਇਹ ਮੁਹੱਬਤਾਂ ਦੇ ਆਪਣੇ ਹੀ ਦੁੱਖ ਨੇ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਇਹ ਮੁਹੱਬਤਾਂ ਦੇ ਆਪਣੇ ਹੀ ਦੁੱਖ ਨੇ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ।
ਹੋਏ ਨਾ।
ਹਾਂ ਦਿਲੋਂ ਬੜੀ ਕਮਜ਼ੋਰ ਮੈਂ ਵਿਚਾਰੀ, ਬੜੀ ਕਮਜ਼ੋਰ ਮੈਂ ਵਿਚਾਰੀ, ਤੂੰ ਆਖੀਆਂ ਨੂੰ ਰੋਈ ਨਾ।
ਹਾਂ ਦਿਲੋਂ।
ਇਹੋ ਜ਼ਿੰਦਗੀ ਨੀ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨੀ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ।
ਬਹੁਤ ਅੱਛਾ ਗਾਉਂਦੇ ਹੋ, ਜਿਹੜੀ ਤੁਹਾਡੀ ਆਵਾਜ਼ ਹੈ ਬੇਟਾ ਬਹੁਤ ਕਾਬਲੀਅਤ ਤਾਰੀਫ ਹੈ। ਸੋ ਤੁਸੀਂ ਇੱਕ ਅ, ਗੱਲ ਸਾਨੂੰ ਸੁਣਨ ਨੂੰ ਜ਼ਰੂਰ ਮਿਲੀ ਹੈ ਕਿ ਤੁਹਾਡਾ ਕੋਈ ਗਾਣਾ ਵੀ ਆ ਰਿਹਾ ਹੈ।
ਹਾਂਜੀ।
ਹਾਂਜੀ।
ਅ, ਗਾਣੇ ਦਾ ਨਾਮ ਕੀ ਹੈ?
ਗਾਣੇ ਦਾ ਨਾਮ ਹਲੇ ਅ, ਦੱਸਿਆ ਨਹੀਂ ਗਿਆ।
ਗਾਣੇ ਦਾ ਨਾਮ ਵੈਸੇ ਅਸੀਂ ਪਹਿਲੀ ਲਾਈਨ ਦੱਸ ਦਿੰਦੇ ਹਾਂ ਤੁਹਾਨੂੰ।
ਆਉਂਦੀ ਲੁਧਿਆਣੇ ਮੈਂ ਲਾਹੌਰ ਤੋਂ ਵੇ ਹਾਣੀਆਂ।
ਆਉਂਦੀ ਲੁਧਿਆਣੇ ਮੈਂ ਲਾਹੌਰ ਤੋਂ ਵੇ ਹਾਣੀਆਂ।
ਜੀ। ਅ, ਸੋ ਹੁਣ ਤੁਸੀਂ ਅਫੀਸ਼ੀਅਲੀ ਜੋ ਕਿ ਤੁਹਾਡਾ ਆਪਣਾ Song ਆਊਗਾ, ਤੁਸੀਂ ਸੈਲੀਬ੍ਰਿਟੀ ਬਣ ਜਾਓਗੇ, ਕਿਵੇਂ ਦੇ ਫੀਲ ਹੋਏਗਾ, ਕੀ ਮੈਸੇਜ ਦੋਗੇ ਫਿਰ?
ਅਸੀਂ ਮਤਲਬ ਵੀ ਮੈਸੇਜ ਫੀਲ ਹੀ ਸਾਨੂੰ ਇਹ ਹੋ ਕਿ ਹਾਂਜੀ, ਕਿਸੇ ਨੇ ਸਾਨੂੰ ਮਤਲਬ ਸਾਡੇ ਵਿੱਚ ਕਾਬਲੀਅਤ ਕਈ ਮਤਲਬ ਸਮਝੀ ਕਿ ਹਾਂਜੀ ਅਸੀਂ ਗਾ ਸਕਦੇ ਹਾਂ। ਉਹਨਾਂ ਨੇ ਮਤਲਬ ਸਾਨੂੰ ਗਾਣਾ ਖੁਦ ਆਪਣੇ ਹੱਥੀਂ ਲਿਖ ਕੇ ਦਿੱਤਾ ਹੈਗਾ ਕਿ ਹਾਂ ਅਸੀਂ ਗਾਵਾਂ।
ਮਤਲਬ ਜਿਹਨੇ ਸਾ ਜਿਨ੍ਹਾਂ ਨੇ ਸਾਡੀ ਕਾਬਲੀਅਤ ਸਮਝੀ ਕਿ ਅਸੀਂ ਗਾ ਸਕਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਗੇ ਲੈ ਜਾਣ ਦੀ ਸੋਚੀ, ਮਤਲਬ ਉਹਨਾਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਜੀ। ਅ, ਜਿਵੇਂ ਤੁਹਾਡੇ ਹੌਸਲੇ ਬਹੁਤ ਬੁਲੰਦ ਨੇ, ਜਿਵੇਂ ਤੁਹਾਡੀ ਆਵਾਜ਼ ਬੁਲੰਦ ਹੈ, ਤੁਹਾ- ਅ, ਤੁਹਾਡੇ ਜਿੱਡੇ ਜਿੱਡੇ ਬੱਚੇ ਹੈ ਜੋ ਇਸ ਕਲਾ ਨੂੰ ਨਹੀਂ ਪਛਾਣਦੇ, ਤੁਹਾਨੂੰ ਇਸ ਕਲਾ ਦੇ ਬਾਰੇ ਬਹੁਤ ਗਿਆਨ ਹੈ, ਕੀ ਮੈਸੇਜ ਦੋਗੇ ਬਾਕੀਆਂ ਨੂੰ?
ਮੈਂ ਇਹ ਕਹਾਂਗੀ ਕਿ ਮਤਲਬ ਕਿ ਜੇ ਉਹਨਾਂ ਨੂੰ ਅਗਰ ਕਿਸੇ ਚੀਜ਼ ਦੀ ਵੀ ਮਤਲਬ ਕਿ ਸ਼ੌਕ ਹੈ ਨਾ, ਕਿਸੇ ਚੀਜ਼ ਦਾ ਵੀ ਸ਼ੌਕ ਹੈ, ਤੇ ਉਸ ਚੀਜ਼ ਬਾਰੇ ਮਤਲਬ ਕਿ ਅੱਗੇ ਜਾਣਨ ਦੀ ਖੂਬ ਕੋਸ਼ਿਸ਼ ਕਰਨ।
ਜੀ।
ਕਿ ਉਹਨੂੰ ਮਤਲਬ ਚੀਜ਼ ਨੂੰ ਕਦੇ ਛੱਡੀਏ ਨਾ, ਵੀ ਜਿਹੜਾ ਆਪਣਾ ਸ- ਸੁਪਨਾ ਹੈ, ਜੋ ਬਣਨ ਦਾ ਵੀ ਆਪਣਾ ਸੁਪਨਾ ਹੈ, ਉਹ ਸੁਪਨੇ ਨੂੰ ਕਦੇ ਛੱਡੋ ਨਾ। ਇਹ ਨਾ ਸੋਚੋ ਵੀ ਆਪਾਂ ਨਹੀਂ ਕਰ ਸਕਦੇ, ਆਪਾਂ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰੀਏ ਜੋ ਆਪਾਂ ਕਰ ਸਕਦੇ ਹਾਂ, ਜੋ ਆਪਣਾ ਸੁਪਨਾ ਹੈ।
ਜੋ ਬਾਕੀ ਹੁਣ ਮਾਲਕ ਦੇ ਉੱਪਰ ਹੁੰਦਾ ਸਾਰਾ।
ਬਿਲਕੁਲ, ਯਾਨੀ ਕਿ ਮਿਹਨਤ ਕਰਨੀ ਕਦੇ ਨਹੀਂ ਛੱਡਣੀ।
ਹਾਂਜੀ।
ਹਾਂਜੀ।
ਅ, ਤੇ ਅ, ਜੋ ਕਿ ਅ, ਪਿਤਾ ਨੇ, ਉਹਨਾਂ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਹਾਂ, ਅ, ਮਿੱਤਲ ਸਾਹਿਬ, ਅ, ਜਿਨ੍ਹਾਂ ਦੀਆਂ ਇਹ ਬੇਟੀਆਂ ਨੇ, ਅ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਤੇ ਅ, ਜਾਣਨਾ ਜ਼ਰੂਰ ਚਾਹਾਂਗੇ ਕਿ ਅ, ਕਿਵੇਂ ਦਾ ਇਹ ਜੋ ਸਫ਼ਰ ਰਿਹਾ ਵੈ, ਬੱਚੀਆਂ ਨੂੰ ਸੰਗੀਤ ਦੇ ਵਿੱਚ ਕਿਵੇਂ ਪਾਇਆ ਵੈ। ਅ, ਵੱਖ-ਵੱਖ ਗੱਲਾਂ ਨੇ, ਗੱਲਬਾਤ ਕਰਦੇ ਹਾਂ। ਅ, ਬੱਚੀ ਦੇ ਜੋ ਪਿਤਾ ਨੇ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਜੀ ਸਰ, ਅ, ਜੋ ਬੱਚੀਆਂ ਨੇ ਬਹੁਤ ਖੂਬਸੂਰਤ ਗਾਉਂਦੀਆਂ ਨੇ, ਮਾਣ ਮਹਿਸੂਸ ਹੁੰਦਾ ਹੋਵੇਗਾ?
ਹਾਂਜੀ ਸਰ, ਮਤਲਬ ਮੈਨੂੰ ਬਹੁਤ ਵਧੀਆ ਲੱਗਦਾ ਕਿ ਬੱਚੀਆਂ ਅੱਜ ਮੇਰੀਆਂ ਸਿੱਖਦੀਆਂ ਹੈ, ਉਹਨਾਂ ਦੀ ਕਲਾ ਦੀ ਮਤਲਬ ਪ੍ਰਸ਼ੰਸਾ ਵੀ ਹੋ ਰਹੀ ਹੈ ਤੇ ਮੈਂ ਬਾਕੀ DC ਸਾਹਿਬ ਦਾ, ਬੰਟੀ ਬੈਂਸ ਜੀ ਦਾ ਤੇ ਉਹਨਾਂ ਦੀ ਟੀਮ ਦਾ ਮੈਂ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮਿਲ ਕੇ ਮੇਰੀ ਕੁੜੀਆਂ ਨੂੰ ਇਹ ਮੌਕਾ ਦਿੱਤਾ।
ਜੀ। ਅ, ਸੋ ਜਿਵੇਂ ਅ, ਨਵਾਂ ਗਾਣਾ ਆ ਰਿਹਾ ਵੈ, ਅ, ਗਾਣੇ ਦੇ ਬੋਲ ਵੀ ਬਹੁਤ ਅੱਛੇ ਨੇ, ਅ, ਕਿਵੇਂ ਲੱਗਦਾ ਵੈ ਕਿ ਆਉਣ ਵਾਲਾ ਜੋ ਭਵਿੱਖ ਹੈ ਬੱਚਿਆਂ ਦਾ, ਅ, ਸੰਗੀਤ ਦੇ ਦੁਨੀਆ ਦੇ ਵਿੱਚ ਕਾਫੀ ਉੱਚਾ ਨਾਮ ਜਾਣ ਵਾਲਾ ਹੈ?
ਦੇਖੋ ਜੀ, ਇਹ ਤਾਂ ਹੁਣ ਕੁੜੀਆਂ ਦੀ ਮਿਹਨਤ ਤੇ ਬਾਕੀ ਮਾਲਕ ਦੀ ਰਜ਼ਾ ਦੇ ਉੱਤੇ ਹੈ ਕਿ ਜੇ ਮੈਂ ਤਾਂ ਇਹਨਾਂ ਨੂੰ ਹਮੇਸ਼ਾ ਹੀ ਕਹਿੰਦਾ ਕਿ ਤੁਸੀਂ ਆਪਣੀ ਮਿਹਨਤ ਕਰੋ, ਆਪਣਾ ਸੁਪਨਾ ਪੂਰਾ ਕਰਨ ਲਈ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਮਿਹਨਤ ਕਰੋ, ਬਾਕੀ ਤਾਂ ਰੱਬ ਦੀ ਮਰਜ਼ੀ ਤੇ ਹੈ, ਫ- ਫਲ ਤਾਂ ਉਹਨੇ ਹੀ ਦੇਣਾ ਵਾ।
ਜੀ। ਅ, ਸੋ ਅ, ਜਿਵੇਂ ਜਾਣਕਾਰੀ ਦੇ ਮੁਤਾਬਕ ਜਿਵੇਂ ਸਾਡੀ ਕਿ ਤੁਹਾਡੀ ਅ, ਜ਼ਿੰਦਗੀ 'ਚ ਉਤਾਰ ਚੜਾਵ ਕਾਫੀ ਆਉਂਦੇ ਰਹੇ ਨੇ, ਥੋੜਾ ਦੱਸੋ ਜ਼ਰੂਰ ਕਿ ਅ, ਜ਼ਿੰਦਗੀ ਦੇ ਵਿੱਚ ਅਜਿਹੀਆਂ ਕਿਹੜੀਆਂ ਪਰਿਸਥਿਤੀਆਂ ਬਣ ਗਈਆਂ ਸੀ ਅ, ਕਿ ਅ, ਜ਼ਿੰਦਗੀ ਨੇ ਇੱਕ ਨਵਾਂ ਮੋੜ ਧਾਰਿਆ ਸੀ?
ਮਤਲਬ ਮੇਰੀ ਮੈਰਿਜ ਤੋਂ ਬਾਅਦ ਜਦੋਂ ਦੋਨੋਂ ਮੇਰੀ ਬੇਟੀਆਂ ਹੋਈਆਂ, ਤਾਂ ਛੋਟੀ ਵਾਲੀ ਬੇਟੀ ਉਹ ਤੋਂ ਬਚਪਨ ਤੋਂ ਬਾਈ ਬਰਥ ਹੀ ਬਲਾਈਂਡ ਸੀਗੀ। ਜਿਹੜੀ ਮੇਰੀ ਵੱਡੀ ਬੇਟੀ ਹੈ, ਉਹ ਅੱਠ ਸਾਲ ਤੱਕ ਇੱਕ ਅੱਖ ਤੋਂ ਦੇਖ ਸਕਦੀ ਸੀ, ਲੇਕਿਨ ਅੱਠ ਸਾਲਾਂ ਬਾਅਦ ਉਹਦੀ ਦੂਜੀ ਅੱਖ ਦੀ ਰੋਸ਼ਨੀ ਵੀ ਚਲੀ ਗਈ। ਤਾਂ ਉਸ ਟਾਈਮ ਮਤਲਬ ਹੋਇਆ ਕਿ ਪਤਾ ਨਹੀਂ ਕੀ ਹੈ, ਰੱਬ ਨੂੰ ਕੀ ਮਨਜ਼ੂਰ ਹੈ। ਚਲੋ ਫਿਰ ਵੀ ਅਸੀਂ ਜ਼ਿੰਦਗੀ ਕੱਢੀ ਜਾਂਦੇ ਸੀਗੇ। ਲੇਕਿਨ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਇੱਕੀ 'ਚ ਅਸੀਂ ਮਾਤਾ ਚਿੰਤਪੁਰਨੀ ਜੀ ਦੇ ਗਏ ਸੀ ਮੱਥਾ ਟੇਕਣ, ਤਾਂ ਵਾਪਸੀ ਆਉਂਦੇ ਹੋਏ ਸਾਡੇ ਕਾਰ ਦਾ ਹੋ ਗਿਆ ਐਕਸੀਡੈਂਟ, ਤੇ ਜਿਹਦੇ ਵਿੱਚ ਔਨ the spot ਮੇਰੀ ਵਾਈਫ ਮਤਲਬ ਐਕਸਪਾਇਰ ਹੋ ਗਏ।
ਤੇ ਦੋਨੇ ਬੱਚਿਆਂ ਦੀ ਮੇਰੀ ਦੋਨੇ ਲੱਤਾਂ ਟੁੱਟ ਗਈਆਂ ਸੀਗੀਆਂ, ਇੱਕ ਦੀ ਬਾਂਹ 'ਚ ਵੀ ਫ੍ਰੈਕਚਰ ਹੋ ਗਿਆ ਸੀਗਾ। ਤਾਂ ਉਸ ਟਾਈਮ ਇਹ ਪੀ ਜੀ ਆਈ ਦੇ ਵਿੱਚ ਰਹੀਆਂ ਨੇ। ਤਾਂ ਉਸ ਟਾਈਮ ਤਾਂ ਲੱਗਿਆ ਕਿ ਸਭ ਖਤਮ ਹੈ, ਕੋਈ ਰਿਸ਼ਤੇਦਾਰ ਨਹੀਂ, ਕੋਈ ਨਹੀਂ, ਮਜਬੂਰੀ 'ਚ ਕੋਈ ਨਹੀਂ ਆਉਂਦਾ ਸਾਥ। ਤੇ ਮੈਂ ਸੀ ਵੀ ਇਕੱਲਾ ਇਕੱਲਾ, ਨਾ ਮੇਰਾ ਭਰਾ ਵਾ ਨਾ ਭੈਣ ਹੈ, ਤੇ ਮਦਰ ਤੇ ਫਾਦਰ ਵੀ ਹੈ ਨਹੀਂ ਗੇ। ਤਾਂ ਮੈਂ ਹੀ ਬੱਚਿਆਂ ਨੂੰ ਦੋ ਤਿੰਨ ਮਹੀਨੇ ਬਸ ਸਾਂਭਿਆ ਵਾ। ਉਸ ਟਾਈਮ ਤਾਂ ਲੱਗਦਾ ਸੀ ਕਿ ਇੱਕ ਵਾਰ ਤਾਂ ਕਿ ਕੁਛ ਨਹੀਂ ਹੈ, ਸਭ ਖਤਮ ਹੀ ਹੈ, ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ, ਉਹਨਾਂ ਨੇ ਬਾਂਹ ਫੜੀ ਮੇਰੀ, ਫਿਰ ਦੁਬਾਰਾ ਮੈਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਤਾਂ ਮਿਹਨਤ ਕਰਦੇ ਕਰਦੇ ਮੈਂ ਮਿਹਨਤ ਕੀਤੀ, ਮੇਰੇ ਬੱਚਿਆਂ ਨੇ ਕੀਤੀ, ਤਾਂ ਅੱਜ ਇਸ ਮੁਕਾਮ 'ਤੇ ਪਹੁੰਚ ਚੁੱਕੇ ਹਾਂ। ਅਤੇ ਮਤਲਬ ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਮੇਰੀ ਬੱਚੀਆਂ ਪੂਰੇ ਸੰਸਾਰ ਦੇ ਵਿੱਚ ਗਾ ਰਹੀਆਂ ਤਾਂ ਅੱਗੇ ਵੱਧ ਰਹੀਆਂ ਵਾ।
ਬਿਲਕੁਲ, ਅ, ਸਮਾਂ ਬੜਾ ਤਕਲੀਫਾਂ ਭਰਿਆ ਗੁਜ਼ਰਿਆ, ਜਿਵੇਂ ਕਿ ਤੁਹਾਡੀ ਅ, ਗੱਲ ਹੈ ਜੋ ਸੁਣਦੇ ਹਾਂ ਤਾਂ ਦਿਲ ਦੇ ਵਿੱਚ ਵੀ ਹੋਲ ਪੈਂਦਾ ਵਾ। ਕਿਵੇਂ ਦਾ ਉਹ ਸਮਾਂ ਕਿਵੇਂ ਬਿਤਾਇਆ ਬੱਚਿਆਂ ਨੂੰ ਅ, ਦੇਖਭਾਲ, ਜਿਵੇਂ ਤੁਸੀਂ ਦੱਸਿਆ ਇਕੱਲੇ ਹੋ, ਫਿਰ ਕੰਮਕਾਰ, ਇਹ ਸਭ ਕੁਝ ਮੈਨੇਜ ਕਿਸ ਤਰ੍ਹਾਂ ਹੋਇਆ ਫਿਰ?
ਸਰ, ਜਦੋਂ ਮਤਲਬ ਐਕਸੀਡੈਂਟ ਹੋਇਆ, ਤਿੰਨ ਮਹੀਨੇ ਤਾਂ ਮੈਂ ਕੰਮ 'ਤੇ ਡਿਊਟੀ 'ਤੇ ਜਾ ਹੀ ਨਹੀਂ ਪਾਇਆ, ਕਿਉਂਕਿ ਬੱਚੇ ਮੇਰੇ ਦੋਨੇ ਬੈੱਡ 'ਤੇ ਸੀਗੇ, ਤਾਂ ਮੇਰਾ ਆਉਣਾ ਜਾਣਾ ਤਾਂ ਕਿਤੇ ਵੀ ਨਹੀਂ ਹੁੰਦਾ ਸੀਗਾ। ਬਟ ਸਾਡੇ ਮਤਲਬ ਕਿਰਾਏਦਾਰ ਹੁੰਦੇ ਸੀ ਪਹਿਲਾਂ, ਦਸ ਬਾਰਾਂ ਸਾਲ ਸਾਡੇ ਕੋਲ ਰਹੇ, ਫੈਮਿਲੀ ਮੈਮ ਮੈਂਬਰ ਵਾਂਗੂ ਹੀ ਹੋ ਗਏ ਸੀਗੇ। ਹੁਣ ਮਤਲਬ ਉਹਨਾਂ ਤੋਂ ਮੈਂ ਕਿਰਾਇਆ ਨਹੀਂ ਲੈਂਦਾ, ਹੁਣ ਉਹ ਰਹਿੰਦੇ ਆ। ਤਾਂ ਉਹ ਲੇਡੀਜ਼ ਸੀ, ਫਿਰ ਮੇਰੇ ਬੱਚਿਆਂ ਨੂੰ ਸਾਂਭਦੇ ਸੀਗੇ, ਤਾਂ ਮੈਂ ਫਿਰ ਹੌਲੀ ਹੌਲੀ ਡਿਊਟੀ 'ਤੇ ਜਾਣਾ ਸ਼ੁਰੂ ਕੀਤਾ। ਤਾਂ ਹੁਣ ਬੱਚੇ ਮੇਰੇ ਇਹ ਹੈ ਕਿ ਤੁਰਨ ਫਿਰਨ ਲੱਗ ਗਏ ਹੈ, ਤਾਂ ਹੁਣ ਸਕੂਲ ਜਾਂਦੇ ਤਾਂ ਹਫ਼ਤੇ 'ਚ ਪੰਜ ਦਿਨ ਸਕੂਲ ਰਹਿੰਦੇ ਹੈ ਅਤੇ ਉਸ ਤੋਂ ਬਾਅਦ ਹੋਸਟਲ ਚਲੇ ਜਾਂਦੇ ਹੈ, ਅਤੇ ਸ਼ਨੀਵਾਰ ਅਤੇ ਐਤਵਾਰ ਦੋ ਦਿਨ ਫਿਰ ਮੇਰੇ ਕੋਲ ਘਰੇ ਰਹਿੰਦੇ ਹੈ।
ਸੋ ਅ, ਬੱਚਿਆਂ ਦੇ ਭਵਿੱਖ ਦੇ ਲਈ ਕੁਝ ਖਾਸ ਤੁਸੀਂ ਸੋਚਿਆ ਹੋਵੇਗਾ, ਸੰਗੀਤ ਦੇ ਵਿੱਚ ਜਿਵੇਂ ਵੱਧ ਰਹੇ ਨੇ, ਪ੍ਰੈਕਟਿਸ ਅੱਗੇ ਜਾਰੀ ਰਹੇਗੀ?
ਹਾਂਜੀ ਹਾਂਜੀ ਬਿਲਕੁਲ। ਇਹਨਾਂ ਦੋਨਾਂ ਨੂੰ ਪੜ੍ਹਾਈ ਦਾ ਵੀ ਕਾਫੀ ਸ਼ੌਂਕ ਹੈਗਾ ਅਤੇ ਮਿਊਜ਼ਿਕ ਦਾ ਵੀ ਹੈ, ਤਾਂ ਮੈਂ ਹਮੇਸ਼ਾ ਇਹਨਾਂ ਨੂੰ ਇਹੀ ਕਹਿੰਦਾ ਕਿ ਆਪਣੀ ਪਹਿਲਾਂ ਪੜ੍ਹਾਈ ਕਰੋ ਅਤੇ ਉਸ ਤੋਂ ਬਾਅਦ ਆਪਣੇ ਮਿਊਜ਼ਿਕ ਵੱਲ ਵੀ ਪੂਰਾ ਧਿਆਨ ਦਿਓ।
ਜਿਵੇਂ ਹੌਸਲਿਆਂ ਦੀ ਜੇਕਰ ਗੱਲ ਕਰੀਏ, ਜਿੱਡਾ ਕਸ਼ਟਾਂ ਦਾ ਪਹਾੜ ਤੁਸੀਂ ਅ, ਸਹਿ ਲਿਆ ਵੈ, ਅੱਜ ਦੀ ਪੀੜ੍ਹੀ ਦੀ ਜੇਕਰ ਗੱਲ ਕਰੀਏ ਤਾਂ ਲੋਕ ਅ, ਨਹੀਂ ਸਹਿ ਪਾਉਂਦਾ ਕੋਈ, ਅ, ਆਮ ਮਨੁੱਖ ਦੀ ਗੱਲ ਨਹੀਂ ਹੋ ਸਕਦੀ। ਕਿਵੇਂ ਕੀ ਮੈਸੇਜ ਦਵੋਗੇ ਕਿ ਕਿਵੇਂ ਇਸ ਅ, ਸੰਸਾਰ ਦੇ ਦੁੱਖਾਂ ਦੇ ਵਿੱਚ ਬੰਦਾ ਆਪਣੇ ਆਪ ਨੂੰ ਸਾਂਭੇ?
ਸਰ, ਮੈਂ ਕਹਿਣਾ ਤਾਂ ਜ਼ਿਆਦਾ ਨਹੀਂ ਚਾਹੂੰਗਾ, ਪਰ ਇਹ ਕਹੂੰਗਾ ਕਿ ਅੱਜ ਕੱਲ੍ਹ ਦਾ ਟਾਈਮ ਮੈਂ ਦੇਖਿਆ ਕਿ ਅਗਰ ਚੰਗੀ ਭਲੀ ਕਿਸੇ ਦੀ ਵੀ ਕੁੜੀ ਹੁੰਦੀ ਹੈ ਤਾਂ ਅਗਲੇ ਉਹਨੂੰ ਵੀ ਅਪਣਾਉਂਦੇ ਨਹੀਂ। ਕਈ ਲੋਕ ਇਹੋ ਹੈਗੇ ਜਿਹੜੇ ਕਈ ਤਰ੍ਹਾਂ ਕਿਤੇ ਛੱਡ ਜਾਂਦੇ ਹੈ ਜਾਂ ਮਾਰ ਵੀ ਦਿੰਦੇ ਹੈ। ਕਾਫੀ ਦੁਨੀਆ ਦੇਖੀ ਹੈ ਇੱਦਾਂ ਦੀ ਆਪਾਂ। ਮੇਰੀ ਕੁੜੀਆਂ ਦੀ ਹੁਣ ਅੱਖਾਂ ਹੈ ਨਹੀਂ, ਲੇਕਿਨ ਮੈਂ ਕਦੀ ਕਮੀ ਮਹਿਸੂਸ ਨਹੀਂ ਕੀਤੀ। ਪਹਿਲੀ ਗੱਲ ਤਾਂ ਮੈਂ ਆਪਣੀ ਕੁੜੀਆਂ ਨੂੰ ਆਪਣੇ ਦੋਨੇ ਮੁੰਡਿਆਂ ਵਰਗਾ ਸਮਝਦਾ ਵਾਂ, ਮੁੰਡਿਆਂ ਤੋਂ ਵੱਧ ਹੀ ਸਮਝਦਾ ਵਾਂ, ਔਰ ਮੈਂ ਕਦੀ ਆਪਣੇ ਕਮੀ ਨਹੀਂ ਪੇਸ਼ ਕਮੀ ਪੇਸ਼ੀ ਨਹੀਂ ਦੇਖੀ ਇਹਨਾਂ ਦੇ ਵਿੱਚ। ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਕਿ ਚਲ ਅੱਖਾਂ ਨਹੀਂ ਹੈ ਕੋਈ ਗੱਲ ਨਹੀਂ, ਲੇਕਿਨ ਕਿਤੇ ਨਾ ਕਿਤੇ ਤਾਂ ਇਹ ਉੱਭਰ ਕੇ ਆਉਣਗੀਆਂ ਜ਼ਰੂਰ।
ਅ, ਉੱਭਰ ਕੇ ਜ਼ਰੂਰ ਆਈਆਂ ਨੇ, ਲੁਧਿਆਣੇ ਦੇ ਵਿੱਚ ਹਰ ਕੋਈ ਇਹਨਾਂ ਨੂੰ ਹੁਣ ਜਾਣ ਰਿਹਾ ਵੈ ਔਰ ਅਫੀਸ਼ੀਅਲੀ ਗੀਤ ਵੀ ਇਹਨਾਂ ਦਾ ਰਿਲੀਜ਼ ਹੋਵੇਗਾ। DC ਸਾਹਿਬ ਨੇ ਜਦ ਇਹਨਾਂ ਨੂੰ ਬੁਲਾਇਆ, ਕਿਵੇਂ ਦਾ ਰਿਹਾ ਉਹ ਸਮਾਂ?
ਬਹੁਤ ਮਤਲਬ ਮੇਰੇ ਲਈ ਤਾਂ ਬਹੁਤ ਵਧੀਆ ਰਿਹਾ ਕਿ ਇੱਕ ਖੁਦ ਲੁਧਿਆਣੇ ਦੇ ਐਡੇ ਵੱਡੇ DC ਸਾਹਿਬ ਜਿਨ੍ਹਾਂ ਨੇ ਖੁਦ ਆ ਕੇ ਮੇਰੀ ਬੱਚਿਆਂ ਨੂੰ ਬੁਲਾਇਆ, ਇਹ ਮੌਕਾ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਕਿ ਉਹਨਾਂ ਦੇ ਕਰਕੇ ਅੱਜ ਮੇਰੀ ਬੱਚੀਆਂ ਵੈ ਜਿਹੜੀਆਂ ਕਿ ਸਾਰਿਆਂ ਸਾਹਮਣੇ ਅੱਜ ਆ ਰਹੀਆਂ ਵੇ, ਇਹਨਾਂ ਦੀ ਕਲਾ ਦੀ ਪ੍ਰਸ਼ੰਸਾ ਹੋ ਰਹੀ, ਕਿ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੂੰਗਾ।
ਅੱਛਾ ਲੱਗਦਾ ਵੇ?
ਬਿਲਕੁਲ, ਬਹੁਤ ਅੱਛਾ ਲੱਗਦਾ ਪਿਆ ਵਾ। ਠੀਕ ਹੈ, ਕਸ਼ਟ ਆਏ, ਹਰ ਕਿਸੇ ਦੇ ਆਉਂਦੇ, ਮੇਰੇ ਤੇ ਵੀ ਆਏ, ਲੇਕਿਨ ਕਹਿੰਦੇ ਆ ਨਾ ਜੇ ਰੱਬ ਕੁਝ ਲੈਂਦਾ ਹੈ ਤਾਂ ਕੁਝ ਦਿੰਦਾ ਵੀ ਹੈ। ਤਾਂ ਹੁਣ ਮੈਨੂੰ ਲੱਗਦਾ ਕਿ ਸ਼ਾਇਦ ਰੱਬ ਮੌਕਾ ਦੇ ਰਿਹਾ ਕਿ ਹੁਣ ਤੂੰ ਲੈ।
ਸੋ ਬਿਲਕੁਲ ਅ, ਗੱਲਬਾਤ ਕੀਤੀ, ਗੱਲਬਾਤ ਸੁਣੀ ਤੁਸੀਂ, ਬਹੁਤ ਅ, ਜੋ ਹੌਸਲੇ ਨੇ ਬੱਚਿਆਂ ਦੇ, ਆਵਾਜ਼ ਹੈ ਜੋ ਬਹੁਤ ਅ, ਸੁਰੀਲੀ ਆਵਾਜ਼ ਦੇ ਵਿੱਚ ਉਹ ਗੀਤ ਗਾਉਂਦੇ ਨੇ ਔਰ ਉਹਨਾਂ ਦਾ ਅਫੀਸ਼ੀਅਲੀ ਵੀ ਇੱਕ ਟਰੈਕ ਹੈ ਜੋ ਜਲਦੀ ਹੀ ਰਿਲੀਜ਼ ਹੋਵੇਗਾ ਔਰ ਇਸ ਦੇ ਨਾਲ ਨਾਲ ਜੋ ਭਵਿੱਖ ਦੇ ਲਈ ਪੜ੍ਹਾਈ ਵੀ ਕਰ ਰਹੇ ਨੇ। ਔਰ ਪਿਤਾ ਦੇ ਨਾਲ ਗੱਲਬਾਤ ਕੀਤੀ, ਪਿਤਾ ਦੇ ਹੌਸਲੇ ਤੁਸੀਂ ਦੇਖ ਸਕਦੇ ਹੋ, ਪਹਾੜਾਂ ਤੋਂ ਉੱਚੇ ਹੌਸਲੇ ਲੈ ਕੇ ਆਪਣੀ ਬੱਚੀਆਂ ਨੂੰ ਪੁੱਤਾਂ ਦੇ ਵਾਂਗ ਜੋ ਕਿ ਪਾਲ ਰਹੇ ਨੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।